ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਆਪ ਜੀ ਪਹਿਲਾਂ ਦੇਖ ਚੁੱਕੇ ਹੋ ਆਪਣੇ ਡੱਬੇ ਦੇ ਵਿੱਚ ਮਧੂ ਮੱਖੀਆਂ। ਇਸ ਡੱਬੇ ਵਿੱਚ ਆਪਾਂ ਨੇ ਤਕਰੀਬਨ ਤਿੰਨ ਕੁ ਸਾਲ ਪਹਿਲਾਂ ਮਧੂ ਮੱਖੀਆਂ ਦਾ ਰੱਖੀਆਂ ਸੀਗੀਆਂ, ਪਰ ਆਪਣੇ ਖੇਤ ਵਿੱਚ ਦੂਜੀਆਂ ਮੱਖੀਆਂ ਵੀ ਰਹਿੰਦੀਆਂ ਸਨ, ਡੂਮਣਾ ਮੱਖੀ ਤੇ ਜਿਹੜੀ ਆਪਾਂ ਲੱਡੂ ਮੱਖੀ ਕਹਿੰਦੇ, ਛੋਟੀ ਮੱਖੀ ਰਹਿੰਦੀ ਸੀ। ਤੇ ਮੈਨੂੰ ਲੱਗਿਆ ਵੀ ਇਹ ਮੱਖੀਆਂ ਜਿਹੜੀਆਂ ਪੁਰਾਤਨ ਆਪਣੇ ਪਹਿਲਾਂ ਤੋਂ ਰਹਿ ਰਹੇ ਨੇ, ਜਿਹੜੇ ਜ਼ਰੂਰੀ ਨੇ, ਵੀ ਉਹਨਾਂ ਦਾ ਭੋਜਨ ਖਾ ਜਾਂਦੀਆਂ ਨੇ, ਵੀ ਉਹਨਾਂ ਨੂੰ ਕਮੀ ਆਉਂਦੀ ਆ, ਵੀ ਇਹਨਾਂ ਦੀ ਸਾਂਭ ਸੰਭਾਲ ਅਸੀਂ ਨਾ ਕੀਤੀ ਤੇ ਚੀਨੀ ਵਗੈਰਾ ਤਾਂ ਅਸੀਂ ਪਾਈ ਉਹ ਨਾ, ਤੇ ਇਹ ਤਕਰੀਬਨ ਡੇਢ ਕੁ ਸਾਲ ਤੱਕ ਰਹੀਆਂ, ਫਿਰ ਇਹ ਡੱਬਾ ਛੱਡ ਕੇ ਚਲੇ ਗਈਆਂ। ਤੇ ਆਪਣੇ ਹੁਣ ਜਿਹੜਾ ਮੈਂ ਕੁਦਰਤ, ਜਦੋਂ ਤੁਸੀਂ ਨੇਚਰ ਇੰਨੀ ਵਧੀਆ ਬਣਾ ਲੈਂਦੇ ਹੋ, ਉੱਥੇ ਫੁੱਲ ਨੇ, ਬੂਟੇ ਨੇ, ਤੇ ਉਹ ਮਾਹੌਲ ਹੈ ਜਿਹੜਾ ਹਰੇਕ ਕੀਟ ਨੂੰ ਕੁਦਰਤੀ ਖੇਤੀ ਜਿੱਕਣ ਆਪਾਂ ਜੰਗਲ ਕਹਿੰਦੇ ਹਾਂ, ਉਹ ਚੀਜ਼ਾਂ ਵੱਲ ਆਕਰਸ਼ਿਤ ਕਰਦਾ। ਤੇ ਤਕਰੀਬਨ ਇਹਨਾਂ ਨੂੰ ਮਤਲਬ ਵੀਹ ਪੱਚੀ ਦਿਨ ਹੋ ਗਏ ਉਸ ਡੱਬੇ ਨੂੰ, ਜਿਹਨੂੰ ਕਦੇ ਛੇੜਿਆ ਵੀ ਨਹੀਂ ਸੀਗਾ ਨਾ, ਕਿਉਂਕਿ ਉਹਨੂੰ ਢੱਕਤਾ ਪੱਲੀ ਨਾਲ ਵੀ ਇਹ ਗਲੇ ਨਾ ਬਾਰਸ ਨਾਲ, ਕੋਈ ਲੱਕੜ ਵਧੀਆ ਸੀ। ਹੁਣ ਤੁਸੀਂ ਦੇਖੋ ਵੀ ਇਹ 'ਤੇ ਪੱਲੀਆਂ ਪਈਆਂ ਨੇ ਤੇ ਮਤਲਬ ਲਵਾਰਸਾਂ ਵਾਂਗ ਸੀ, ਤੇ ਇਹਦੇ ਵਿੱਚ ਮਧੂ ਮੱਖੀਆਂ ਆ ਕੇ ਰਹਿਣ ਲੱਗ ਗਈਆਂ। ਹੁਣ ਇਹ ਜੋ ਰਹਿਣ ਲੱਗੀਆਂ ਨੇ, ਕਿਉਂਕਿ ਇਹਨਾਂ ਨੂੰ ਦੁਬਾਰਾ ਆਪਣੀ ਸੋਚ ਸਮਝ ਕੇ ਆਈਆਂ ਨੇ, ਕਿਉਂਕਿ ਇਹਨਾਂ ਦੀ ਪੀੜ੍ਹੀ ਨੂੰ ਪਤਾ ਸੀਗਾ ਵੀ ਉੱਥੇ ਮਾਹੌਲ ਹੈ, ਕੁਦਰਤੀ ਖੇਤੀ ਹੈ, ਕੀ ਚੀਜ਼ਾਂ ਜਿਹੜੀਆਂ ਨੂੰ ਆਕਰਸ਼ਿਤ ਕਰਦੀਆਂ ਨੇ। ਸਭ ਤੋਂ ਵੱਧ ਮਧੂ ਮੱਖੀ ਜੋ ਆਪਣੇ ਫੁੱਲ ਹੁੰਦੇ ਨੇ ਜੀ ਛੋਟੇ, ਨਦੀਨਾਂ ਦੇ ਫੁੱਲਾਂ 'ਤੇ ਜਾਂਦੀਆਂ ਨੇ ਤੇ ਮੇਥੀ ਦੇ ਫੁੱਲਾਂ 'ਤੇ ਬਹੁਤ ਜ਼ਿਆਦਾ ਜ਼ਿਆਦਾ ਕੰਮ ਕਰਦੀਆਂ ਨੇ, ਉਹ ਤਾਂ ਮਤਲਬ ਗੂੰਜ ਪੈਂਦੀ ਹੁੰਦੀ ਆ। ਸੋ ਆਪਾਂ ਉਹ ਮਾਹੌਲ ਕਿੱਥੋਂ ਪੈਦਾ ਹੋਇਆ, ਮਧੂ ਮੱਖੀਆਂ ਦੁਬਾਰਾ ਕਿਉਂ ਆਈਆਂ, ਇਹ ਸਾਰਾ ਸਭ ਦਾ ਕਾਰਨ ਕੁਦਰਤੀ ਖੇਤੀ ਆ, ਮਾਹੌਲ ਹੈ, ਵਾਤਾਵਰਨ ਸਾਂਭਣਾ। ਸੋ ਇਹ ਆਪਣੇ ਕੀਟ ਨੇ ਜਿਹੜੇ ਆਪਣੇ ਮਿੱਤਰ ਨੇ, ਇਹ ਝਾੜ ਵਧਾਉਂਦੇ ਨੇ ਤੇ ਫੁੱਲਾਂ ਦੀ ਗੁਣਵੱਤਾ ਜਦੋਂ ਉਹਨਾਂ 'ਤੇ ਬਹਿੰਦੇ ਨੇ ਤਾਂ ਕਈ ਤਰ੍ਹਾਂ ਦੀ ਬਿਮਾਰੀ ਰੋਗ ਵੀ ਇਹ ਠੀਕ ਕਰ ਦਿੰਦੀਆਂ ਨੇ, ਕਿਉਂਕਿ ਇਹਨਾਂ ਦਾ ਸਿਸਟਮ ਹੈ ਵਧੀਆ। ਸੋ ਆਪਾਂ ਜਿਵੇਂ ਕੁਦਰਤੀ ਖੇਤੀ ਵਿੱਚ ਆਪਾਂ ਫੁੱਲਾਂ ਦੀ ਗੱਲ ਕਰਾਂਗੇ ਅੱਜ ਵੀ ਕਿੰਨੇ ਵਧੀਆ ਫੁੱਲ ਖਿੜਦੇ ਨੇ, ਭਾਵੇਂ ਉਹਨਾਂ 'ਤੇ ਜਾਂਦੀਆਂ ਜਾਂ ਨਹੀਂ ਜਾਂਦੀਆਂ, ਪਰ ਆਪਾਂ ਅੱਜ ਫੁੱਲਾਂ ਦੀ ਗੱਲ ਕਰਾਂਗੇ ਤੇ ਉਹਨਾਂ ਜੀਵਾਂ ਦੀ ਜਿਹੜੇ ਤੁਹਾਡੇ ਵਾਤਾਵਰਨ ਨੂੰ ਵਧੀਆ ਬਣਾਉਂਦੇ ਨੇ। ਸੋ ਆਪਾਂ ਦੇਖਦੇ ਹਾਂ ਵੀ ਕਿਹੜੇ ਫੁੱਲ ਖਿੜੇ ਹੋਏ ਨੇ ਆਪਣੇ ਖੇਤ 'ਚ। ਕਿਸਾਨ ਦੋਸਤੋ, ਇਹ ਆਪਣੇ ਜਿਵੇਂ ਸੌਂਫ, ਜਮੈਣ, ਉਸ ਤਰ੍ਹਾਂ ਦਾ ਰਲਵਾਂ ਮਿਲਵਾਂ ਕੰਬੀਨੇਸ਼ਨ ਹੁੰਦਾ ਸੋਏ, ਕਿਉਂਕਿ ਇਹਦੇ ਫੁੱਲਾਂ ਦਾ ਰੰਗ ਹੋਰ ਆ। ਇਹ ਆਪਣੇ ਆਪ ਉੱਗਦੇ ਨੇ, ਡਿੱਗਦੇ ਨੇ, ਉੱਗਦੇ ਨੇ, ਕਿਉਂਕਿ ਜੋ ਜੰਗਲ ਸਿਸਟਮ ਆ ਉਸ ਤਰ੍ਹਾਂ ਦਾ ਚਾਹੁੰਦੇ ਹਾਂ ਵੀ ਆਪਣੇ ਖੇਤਾਂ ਦੇ ਮਾਹੌਲ ਬਣ ਜਾਵੇ, ਬੀਜ ਆਪਣੇ ਆਪ ਉੱਗਦੇ ਰਹਿਣ ਤੇ ਉਹ ਤਾਂ ਕਿ ਆਪਣੇ ਆਪ ਉੱਗਣ ਵਾਲੇ ਬੀਜਾਂ ਵਿੱਚ ਖੁਰਾਕੀ ਤੱਤ ਵਧਣ। ਹੁਣ ਇਹਨਾਂ ਤੋਂ ਮਧੂ ਮੱਖੀ ਸੀ ਉੱਡ ਗਈ। ਮਤਲਬ ਕਈ ਵਾਰੀ ਮੈਂ ਛੋਟੇ ਛੋਟੇ ਨਦੀਨਾਂ ਦੇ ਬੂਟਿਆਂ 'ਤੇ ਵੀ ਦੇਖਦਾ ਮਧੂ ਮੱਖੀ ਬੈਠੀਆਂ ਹੁੰਦੀਆਂ ਨੇ ਤੇ ਆਪਣਾ ਕੰਮ ਕਰਦੀਆਂ ਨੇ। ਸੋ ਇਹ ਹਾਂਜੀ ਕਿਸਾਨ ਦੋਸਤੋ, ਇਹ ਆਪਣੇ ਅੰਬ ਦਾ ਬੂਟਾ ਤੇ ਬੂਰ ਨਾਲ ਭਰ ਚੁੱਕਿਆ ਕੁਦਰਤੀ ਖੇਤੀ ਮਿੱਟੀ ਦਾ ਜੋ ਖਾਸ ਫਰਕ ਹੈ ਤੇ ਇਹਦੇ ਵਿੱਚ ਮਤਲਬ ਆਪਾਂ ਨੇ ਕੋਈ ਜ਼ਿਆਦਾ ਪਾਣੀ ਦੀ ਵਰਤੋਂ ਨਹੀਂ ਕਰਦੇ। ਜੇ ਆਪਾਂ ਇਸ ਆਲੇ ਦੁਆਲੇ ਦੇ ਮਾਹੌਲ ਨੂੰ ਦੇਖੀਏ ਤਾਂ ਧਰਤੀ ਸੁੱਕੀ ਪਈ ਆ ਤੇ ਆਲੇ ਦੁਆਲੇ ਪਿਆਜ਼ ਖੜੇ ਨੇ ਤੇ ਬੂਟਾ ਫੁੱਲਾਂ ਨਾਲ ਭਰ ਚੁੱਕਿਆ। ਇਹ ਸਾਰਾ ਕੁਦਰਤੀ ਖੇਤੀ 'ਚ ਹੋ ਰਿਹਾ। ਤੇ ਜਿਹੜੀ ਇਹਦੀ ਧਰਤੀ ਆ, ਅੰਬ ਦੇ ਥੱਲਿਓਂ ਘਾਹ ਨਦੀਨ ਉੱਗਿਆ ਹੈ, ਜਿਹਦੇ ਥੱਲੇ ਘਾਹ ਵੀ ਸਿੱਟਿਆ ਹੋਇਆ ਤੇ ਨਦੀਨ ਵੀ ਉੱਗ ਰਿਹਾ। ਜਦੋਂ ਕਿ ਆਮ ਲੋਕਾਂ ਨੂੰ ਲੱਗਦਾ ਵੀ ਫੁੱਲ ਬੂਟੇ ਨੇ ਜਿਹੜੇ, ਇਹਨਾਂ ਨੂੰ ਗੁੱਡ ਕੇ ਸਵਾਰ ਕੇ ਰੱਖੀਏ। ਨਹੀਂ ਜੀ, ਕੁਦਰਤ ਦਾ ਮਾਹੌਲ, ਇਹਨਾਂ ਤੱਕ ਸੂਰਜ ਦੀ ਰੌਸ਼ਨੀ ਕਿਰਨਾਂ ਜੜ੍ਹਾਂ ਤੱਕ ਨਾ ਪਹੁੰਚਣ ਤਾਂ ਕਿ ਇਹਦੇ ਥੱਲੇ ਗਿੱਲ ਬਣੀ ਰਹੇ ਤੇ ਜੋ ਗਿੱਲ ਆ ਪੌਦੇ ਦੀ ਖੁਰਾਕ ਉਹ ਨਮੀ ਆ ਤੇ ਨਮੀ ਬਣੀ ਰਹਿੰਦੀ ਆ। ਇਸ ਤਰ੍ਹਾਂ ਨੂੰ ਫਲ ਵੀ ਵੱਧ ਆਊਗਾ ਤੇ ਕੋਈ ਬਿਮਾਰੀ ਵੀ ਨਹੀਂ ਆਉਣੀ ਤੇ ਨੇਚਰ ਦੇ ਵਿੱਚ ਆਪਾਂ ਪਾਣੀ ਬੱਚਤ ਦਾ ਜੋ ਸਿਧਾਂਤ ਆ ਉਹ 'ਤੇ ਵੀ ਕਾਇਮ ਰਹਾਂਗੇ ਤੇ ਉਤਪਾਦਨ ਹੀ ਵਧੂਗਾ। ਤੇ ਖਾਸ ਗੱਲ ਆ, ਬੂਟੇ ਨੂੰ ਬਿਮਾਰੀ ਨਹੀਂ ਆਈ ਤੇ ਝਾੜ ਵੀ ਇਹਦਾ ਆਮ ਬੂਟਿਆਂ ਨਾਲੋਂ ਕਈ ਗੁਣਾ ਵੱਧ ਆਉਂਦਾ। ਤੇ ਜੇ ਆਪਾਂ ਸਾਰੇ ਬੂਟੇ ਨੂੰ ਦੇਖਦੇ ਹਾਂ ਪੂਰਾ ਦੂਰੋਂ ਤਾਂ ਇਹਦੇ ਮਤਲਬ ਫੁੱਲਾਂ ਨਾਲ ਭਰ ਚੁੱਕਿਆ। ਹਾਂਜੀ ਕਿਸਾਨ ਦੋਸਤੋ, ਇਹ ਜਿਹੜਾ ਅੰਬ ਹੈ ਇੱਕ ਦੇਸੀ ਕਿਸਮ ਹੈ, ਅੰਬ ਛੋਟੇ ਲੱਗਦੇ ਨੇ ਤੇ ਜਿਹੜਾ ਇਹਦਾ ਫਲ ਦੀ ਇਹ ਫੁੱਲਾਂ ਦੀ ਟਾਹਣੀ ਆ ਲਾਲ ਰੰਗ ਦੀ ਆ ਤੇ ਕਾਫੀ ਜਾਣੀ ਸਵਾਦ, ਜਾਣੀ ਛੋਟੇ ਆਕਾਰ ਦਾ ਅੰਬ ਲੱਗਦਾ ਇਹਨੂੰ ਤੇ ਉਤਪਾਦਨ ਕਾਫੀ ਵਧੀਆ ਹੁੰਦਾ। ਹਾਂਜੀ ਕਿਸਾਨ ਦੋਸਤੋ, ਇਹ ਜਿਹੜਾ ਆਪਣੇ ਫੁੱਲਾਂ ਨਾਲ ਭਰ ਚੁੱਕਿਆ ਬੂਟਾ, ਇਹਦਾ ਨਾਮ ਮਿੱਠਾ ਜੀ ਤੇ ਫਲ ਖਾਣ ਨੂੰ ਵੀ ਮਿੱਠਾ ਤੇ ਉਤਪਾਦਨ ਇਹਦਾ ਹੋਰ ਫਲਾਂ ਨਾਲੋਂ ਕਾਫੀ ਜ਼ਿਆਦਾ ਹੁੰਦਾ। ਤੇ ਐਤਕੀ ਜੋ ਆਪਣੇ ਰਿਕਾਰਡ ਚੈੱਕ ਕੀਤਾ ਸੀਗਾ ਵੀ ਇਹ ਪੁਰਾਣਾ ਫਰੂਟ ਝਾੜਦਾ ਜਾਂ ਨਹੀਂ ਕੁਦਰਤੀ ਖੇਤੀ ਹੋਣ ਕਰਕੇ, ਤੇ ਪੁਰਾਣੇ ਫਲ ਇਹਨੇ ਹਾਲੇ ਵੀ ਸਾਂਭ ਕੇ ਰੱਖਣੇ, ਤੋੜੀ ਵੀ ਜਾਂਦੇ ਆ। ਜਿਵੇਂ ਆ ਆਪਾਂ ਦੇਖੀਏ ਥੱਲੇ ਆ ਲੱਗੇ ਹੋਏ ਨੇ ਨਾ, ਆ ਦੇਖੋ ਇਹ ਮਿੱਠਾ ਹੈ। ਜਦੋਂ ਕਿ ਸਭ ਤੋਂ ਪਹਿਲਾਂ ਫਰੂਟ ਮਿੱਠੇ ਵਾਲੇ ਰੁੱਖ ਨੂੰ ਹੀ ਆਉਂਦਾ ਹੁੰਦਾ, ਜਦੋਂ ਕਿ ਸਰਦੀਆਂ ਸ਼ੁਰੂ ਹੋ ਰਹੀਆਂ ਨੇ। ਪਰ ਤੁਸੀਂ ਦੇਖੋ ਹਾਲੇ ਤੱਕ ਇਹਨੇ ਫਲ ਨਹੀਂ ਤੋੜਿਆ, ਨਾਲ ਰੱਖੇ ਹੋਏ ਨੇ ਤੇ ਘੱਟੋ ਘੱਟ ਇਸ ਟਾਈਮ ਇਹਨੂੰ ਪੰਜ ਛੇ ਲੱਗੇ ਹੋਏ ਨੇ। ਉਹ ਦੇਖਣੇ ਵੀ ਕਦ ਡਿੱਗਦੇ ਨੇ, ਕਦ ਸਿੱਟਦਾ। ਨਾ ਇਹ ਗਲੇ ਨਾ ਕੋਈ ਬਿਮਾਰੀ ਲੱਗੀ ਤੇ ਇਹ ਫੁੱਲਾਂ ਨਾਲ ਭਰ ਚੁੱਕਿਆ। ਇਹ ਸਭ ਕੁਦਰਤੀ ਖੇਤੀ ਵਿੱਚ ਜਦ ਇੰਨੇ ਜ਼ਿਆਦਾ ਫੁੱਲ ਲੱਗਦੇ ਨੇ, ਇਹਦਾ ਮਤਲਬ ਮਿੱਟੀ ਸਹੀ ਹੋ ਗਈ। ਜੇ ਫੁੱਲਾਂ ਤੋਂ ਬਾਅਦ ਫਲ ਆਉਂਦਾ ਹੁੰਦਾ ਤੇ ਫੁੱਲਾਂ ਦੀ ਮਤਲਬ ਪੱਤਿਆਂ ਨੂੰ ਵੀ ਕੋਈ ਬਿਮਾਰੀ ਨਹੀਂ ਆਈ। ਤੇ ਜੇ ਆਪਾਂ ਧਰਤੀ ਦੇ ਹੇਠਾਂ ਨਿਗਾਹ ਮਾਰੀਏ, ਥੱਲੇ ਇਹਦੇ ਦੇਖੀਏ ਤਾਂ ਧਰਤੀ ਸੁੱਕੀ ਮਿਲੂਗੀ ਐਨ ਸਾਫ਼ ਸੁਥਰੀ, ਕਿਉਂਕਿ ਜੇ ਪਾਣੀ ਲੱਗੂ ਤਾਂ ਹੀ ਆਪਣੇ ਨਦੀਨ ਉੱਗਣਗੇ। ਬਾਕੀ ਇਹਦੇ ਥੱਲੇ ਮਲਚਿੰਗ ਦਾ ਜੋ ਸਿਸਟਮ ਆ ਉਹ ਹੋਇਆ ਹੋਇਆ। ਤੇ ਤੁਸੀਂ ਦੇਖੋ ਵੀ ਗੁੱਛਿਆਂ 'ਚ ਫੁੱਲ ਆਏ ਨੇ, ਇੰਨੇ ਫੁੱਲ ਕਿਸੇ ਆਮ ਤੁਸੀਂ ਨਿੰਬੂ ਜਾਤੀ ਦੇ ਫਲ ਨੂੰ ਨਹੀਂ ਦੇਖੋਗੇ, ਜਦੋਂ ਕਿ ਕੋਈ ਕੈਮੀਕਲ ਨਹੀਂ, ਕੋਈ ਖਾਦ ਨਹੀਂ, ਕੋਈ ਰਿਓ ਨਹੀਂ ਤੇ ਆਪਾਂ ਨੇ ਪਾਣੀ ਦੀ ਵੀ ਬਚਤ ਕੀਤੀ ਹੈ। ਇਸੇ ਤਰ੍ਹਾਂ ਇਹਦੇ ਕੋਲ ਆ ਖੜਾ ਜੀ ਆ ਕਿੰਨੂ ਦੀ ਟਾਹਣੀ, ਦੇਖੋ ਇਹਨੂੰ ਹਾਲੇ ਸ਼ੁਰੂ ਹੋ ਰਹੇ ਨੇ ਫੁੱਲ ਇਹ ਸਾਰੀ ਟਾਹਣੀ ਤੇ ਹਾਲੇ ਸ਼ੁਰੂ ਹੋਏ ਨੇ ਕਿ ਨਾ ਗੋਲ ਆ, ਜਦੋਂ ਇਹ ਫਿਰ ਖੁੱਲੂ ਫੁੱਲ ਨੂੰ, ਉਦੋਂ ਬਾਅਦ ਫਲ ਤਿਆਰ ਹੋਣਾ ਤੇ ਇਹਨਾਂ ਨੂੰ ਵੀ ਫਲ ਪੂਰਾ ਆ ਰਿਹਾ। ਤੇ ਉਸ ਤਰ੍ਹਾਂ ਕੁਦਰਤੀ ਖੇਤੀ ਵਿੱਚ ਸਰ੍ਹੋਂ ਤੋਂ ਲੈ ਕੇ ਹਰੇਕ ਚੀਜ਼ ਦਾ ਜੇ ਫੁੱਲ ਵਧੀਆ ਨੇ, ਪੱਤੇ ਵਧੀਆ ਨੇ, ਤਾਂ ਆਪਣਾ ਉਤਪਾਦਨ ਵਧੀਆ ਹੋਊ। ਸੋ ਆਪਣੇ ਕੁਦਰਤੀ ਖੇਤੀ 'ਚ ਦੋ ਚੀਜ਼ਾਂ ਵਧੀਆ ਰਹਿੰਦੀਆਂ ਨੇ। ਇਹਦਾ ਕਾਰਨ ਹੈ ਵੀ ਇਹਦੇ ਵਿੱਚ ਸੂਖਮ ਜੀਵ ਤੇ ਛੋਟੇ ਪੰਛੀ, ਮਤਲਬ ਸਿਉਂਕ ਤੋਂ ਲੈ ਕੇ ਹਰੇਕ ਜੀਵ ਦਾ ਆਉਣ ਜਾਣ ਜਦੋਂ ਤੁਹਾਡੇ ਖੇਤ 'ਚ ਹੋ ਗਿਆ, ਜਦੋਂ ਕੁਦਰਤ ਸ਼ੁਰੂ ਹੋ ਗਈ ਤਾਂ ਕੁਦਰਤੀ ਖੇਤੀ ਬਣਨੀ ਆ। ਜਿਵੇਂ ਉਹ ਉੱਪਰ ਇੱਕ ਬਹੁਤ ਹੀ ਸੁੰਦਰ ਸ਼ਾਇਦ ਆਵੇ ਨਾ, ਇਹ ਕਾਲੀਆਂ ਚਿੜੀਆਂ ਨੇ, ਬੜੀਆਂ ਚਮਕਦਾਰ ਹੁੰਦੀਆਂ ਨੇ। ਇਹ ਆਪਣੇ ਫੁੱਲਾਂ ਦੇ ਵਿੱਚ ਮੂੰਹ ਜਿਹਾ ਰੱਖ ਕੇ ਪਤਾ ਨਹੀਂ ਕੀ ਰਸ ਚੂਸਦੀਆਂ ਨੇ। ਕੁਦਰਤ ਦਾ ਜੋ ਸਿਸਟਮ ਆ ਚੱਲਦਾ ਰਹਿੰਦਾ, ਪਰ ਆਪਾਂ ਨੂੰ ਕੁਦਰਤ ਨੂੰ ਜੇ ਸਾਂਭਾਂਗੇ ਤਾਂ ਕੁਦਰਤ ਸਾਂਭ ਹੁੰਦੀ ਆ। ਹਰੇਕ ਤਰ੍ਹਾਂ ਦਾ ਜੀਵ ਆਉਂਦਾ। ਸ਼ਾਇਦ ਇਹ ਆਪ ਜੀ ਨਾਲ ਗੱਲੇ ਕਰ ਰਹੀ ਹੈ ਵੀ ਕੁਦਰਤੀ ਖੇਤੀ ਅਪਣਾਓ, ਕਿਉਂਕਿ ਇਹ ਪੰਛੀ ਨੇ ਜਿਹੜੇ ਰੱਬ ਦੇ ਬਣਾਏ ਹੋਏ ਨੇ, ਕਿਉਂਕਿ ਜਿਹੜੀ ਇਹਦੀ ਵਾਈਬ੍ਰੇਸ਼ਨ ਆ ਉਹ ਤੁਹਾਡੇ ਮਨ ਨੂੰ ਕੋਈ ਕੀਮਤ ਮਤਲਬ ਖਰਚਾ ਕਰਕੇ ਵੀ ਨਹੀਂ ਸੁਣ ਸਕਦੇ, ਜਿਹੜੀ ਕੁਦਰਤ ਵਿੱਚ ਤੁਹਾਨੂੰ ਹਵਾਵਾਂ, ਛੋਟੇ ਛੋਟੇ ਜੀਵ ਤੁਹਾਡੇ ਨੇੜੇ ਘੁੰਮਦੇ ਨੇ, ਜਿਵੇਂ ਟਟੀਰੀਆਂ ਤੋਂ ਲੈ ਕੇ ਜਾਂ ਤੁਸੀਂ ਕੰਮ ਕਰਦੇ ਆ ਜਿਹੜੇ ਕਚਰਾ ਗਿਰਦਾ ਨਦੀ ਨੂੰ ਜਾਂ ਉੱਥੇ ਕੀੜਾ ਮਕੌੜਾ ਲੱਭ ਕੇ ਕੰਟਰੋਲ ਕਰਦੇ ਨੇ। ਸੋ ਕੁਦਰਤੀ ਖੇਤੀ ਕੁਦਰਤ ਦੇ ਹਿਸਾਬ ਨਾਲ ਚੱਲੂ ਤੇ ਇੱਕ ਸੁੰਦਰ ਵਾਤਾਵਰਨ ਤਿਆਰ ਹੁੰਦਾ, ਜਿਹਦੇ ਨਾਲ ਆਪਾਂ ਆਪਣੇ ਤੇ ਆਪਣੇ ਪਰਿਵਾਰ ਨੂੰ ਬਿਮਾਰੀਆਂ ਤੋਂ ਬਚਾ ਸਕਦੇ ਹਾਂ। ਜੇ ਭੋਜਨ ਜ਼ਹਿਰੀਲਾ ਹੋ ਗਿਆ ਫਿਰ ਸਾਰਾ ਕੁਝ ਜ਼ਹਿਰੀਲਾ ਹੋ ਜਾਂਦਾ। ਸੋ ਆਪਾਂ ਨੂੰ ਕੁਦਰਤੀ ਖੇਤੀ ਅਪਣਾਉਣੀ ਚਾਹੀਦੀ ਆ। ਜਿਵੇਂ ਕਿ ਹੁਣ ਤੁਸੀਂ ਆਹ ਦੇਖੋ ਕਿਸਾਨ ਦੋਸਤੋ ਇੱਧਰ। ਹਾਂਜੀ ਕਿਸਾਨ ਦੋਸਤੋ, ਆਪ ਜੀ ਦੇਖ ਰਹੇ ਹੋ ਇਹ ਆਲੂਆਂ ਦੇ ਬੂਟੇ ਨੇ ਤੇ ਹੁਣ ਅੱਜ ਜੋ ਤਰੀਕ ਹੈ ਤੇਈ ਮਾਰਚ ਦੋ ਹਜ਼ਾਰ ਚੌਵੀ ਆ ਜੀ। ਤੇ ਪਛੇਤੇ ਆਲੂ ਬੀਜ ਕੇ ਦੇਖੇ ਸੀ ਵੀ ਇਹ, ਕਿਉਂਕਿ ਕੁਦਰਤੀ ਖੇਤੀ ਜੇ ਮਿੱਟੀ ਤੁਹਾਡੀ ਸਹੀ ਹੋ ਰਹੀ ਹੈ ਤਾਂ ਆਪਾਂ ਨੂੰ ਚੈੱਕ ਕਰਨਾ ਚਾਹੀਦਾ, ਕਿਉਂਕਿ ਇਹਦੇ ਵਿੱਚ ਹੁਣ ਜਿਵੇਂ ਆਲੂ ਨੂੰ ਫੁੱਲ ਖਿੜੇ ਹੋਏ ਨੇ, ਆਮ ਜਾਣੀ ਇੱਕ ਤਾਂ ਪਛੇਤਾ ਆਲੂ ਕਾਮਯਾਬ ਹੋਵੇ ਨਾ ਹੋਵੇ ਰਿਸਕ ਸੀਗਾ, ਪਰ ਹੁਣ ਆਪਾਂ ਨੂੰ ਇਹਦਾ ਦੂਆ ਫਾਇਦਾ ਇਹ ਹੋ ਜਾਣਾ ਵੀ ਜਿਹੜਾ ਕੋਰੇ ਦਾ ਡਰ ਹੁੰਦਾ ਆਪਾਂ ਨੂੰ ਉਸ ਸਮੇਂ, ਤਾਂ ਉਹ ਕੋਰੇ ਦਾ ਡਰ ਚੱਕਿਆ ਗਿਆ ਵੀ ਆਲੂ ਆਪਣਾ ਕਾਮਯਾਬ ਹੋ ਸਕਦਾ। ਤੇ ਖਾਸ ਗੱਲ ਆ ਵੀ ਆ ਜਿਹੜੇ ਕੀਟ ਨੇ, ਇਹ ਆਪਣਾ ਬਹੁਤ ਮਿੱਤਰ ਕੀਟ ਆ। ਇਹ ਆਪਣੇ ਮਤਲਬ ਤੇਲਾ ਜਿੰਨਾ ਇਹ ਖਾ ਸਕਦਾ ਓਨਾ ਕੋਈ ਜੀਵ ਨਹੀਂ ਖਾ ਸਕਦਾ। ਇਹ ਲੇਡੀ ਬਰਡ ਬੀਟਲ ਦਾ ਜੋ ਪਹਿਲਾ ਸਰੂਪ ਆ, ਉਦੋਂ ਬਾਅਦ ਗਾਹਾਂ ਵੱਡੀ ਹੁੰਦੀ ਜਾਂਦੀ ਉਸ ਤਰ੍ਹਾਂ ਦੇ ਜੀਵ ਨੇ, ਯਾਨੀ ਉਹਦੇ ਨਾਲੋਂ ਵੱਧ ਖਾਂਦਾ ਇਹ। ਸੋ ਇਹ ਕੁਦਰਤੀ ਖੇਤੀ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ, ਦੇਖਣ ਨੂੰ ਮਿਲਦਾ। ਤੇ ਆਪਾਂ ਇਸ ਖੇਤੀ ਨਾਲ ਸਾਨੂੰ ਜੁੜਦੇ ਹਾਂ ਤਾਂ ਆਪਾਂ ਜ਼ਹਿਰ ਮੁਕਤ ਹੀ ਨਹੀਂ, ਬੇਮੌਸਮੇ ਭੋਜਨ ਉਗਾਉਣੇ ਵੀ ਸਿੱਖ ਜਾਂਗੇ। ਸੋ ਬਹੁਤ ਸਾਰੇ ਜੀ ਆਪਣੇ ਪੌਦੇ ਦੇਖਦੇ ਹਾਂ ਤਾਂ ਹਰੇਕ ਨੇ ਫੁੱਲ ਪਹਿਲਾਂ ਲਿਆਉਣੇ ਆ ਤੇ ਉਦੋਂ ਬਾਅਦ ਉਤਪਾਦਨ ਕਰਨਾ, ਤੇ ਬੇਮੌਸਮਾ ਆਲੂ ਵੀ ਆਪਣਾ ਕਾਮਯਾਬ ਹੋ ਜਾਊਗਾ ਲੱਗਦਾ, ਕਿਉਂਕਿ ਪੱਤਿਆਂ ਨੂੰ ਕੋਈ ਬਿਮਾਰੀ ਨਹੀਂ ਆਈ ਤੇ ਸੋਕਾ ਵੀ ਚੱਲ ਰਿਹਾ ਤੇ ਬਿਨਾਂ ਵੱਟਾਂ ਤੋਂ ਆ, ਬਿਨਾਂ ਬੈੱਡ ਤੋਂ, ਪੱਧਰ ਧਰਤੀ ਤੇ ਆ, ਕੋਈ ਖਰਚਾ ਨਹੀਂ, ਸਿਰਫ ਆਲੂ ਦੱਬ ਕੇ ਡੂੰਘੇ ਥੋੜ੍ਹੇ ਜਿਹੇ, ਮਤਲਬ ਮਿੱਟੀ 'ਚ ਉਸ ਤਰ੍ਹਾਂ ਬੀਜੇ ਹੋਏ ਨੇ। ਕਿਸਾਨ ਦੋਸਤੋ, ਜਿਹੜੇ ਆਪਣੇ ਕੇਲਿਆਂ ਦੇ ਬੂਟੇ ਨੇ, ਜਦੋਂ ਇਹਨੂੰ ਫਲ ਆਉਂਦਾ, ਜਿਹੜਾ ਬੱਲਬ ਹੈ, ਇਹਦੇ ਵਿੱਚ ਛੋਟੇ ਛੋਟੇ ਕੇਲੇ ਹੁੰਦੇ ਨੇ ਜੋ, ਉਹਨਾਂ ਦੀ ਮਹਿਕ ਬਹੁਤ ਜ਼ਿਆਦਾ ਹੁੰਦੀ ਆ ਤੇ ਮਧੂ ਮੱਖੀ ਇਹਨਾਂ ਫੁੱਲਾਂ ਤੇ ਹੀ ਬਹੁਤ ਕੰਮ ਕਰਦੀ ਆ, ਬਹੁਤ ਰਸ ਚੂਸਦੀ ਆ ਤੇ ਸਾਰਾ ਸਾਲ ਕੇਲਾ ਚੱਲੀ ਜਾਂਦਾ ਤੇ ਫੁੱਲ ਮੌਜੂਦ ਰਹਿੰਦੇ ਨੇ। ਇਸ ਤਰ੍ਹਾਂ ਇਹ ਜੀਵਾਂ ਦੀ ਮਦਦ ਵੀ ਹੋ ਜਾਂਦੀ ਆ ਤੇ ਆਪਣਾ ਫਾਇਦਾ ਵੀ ਹੋ ਰਿਹਾ। ਸੋ ਕਿਸਾਨ ਦੋਸਤੋ, ਕੁਦਰਤੀ ਖੇਤੀ ਅਪਣਾਈਏ, ਵਾਤਾਵਰਨ ਬਚਾਈਏ ਤੇ ਸ਼ੁੱਧ ਹਵਾ ਆਪਣੇ ਕੋਲ ਮਿਲੇ, ਜੋ ਗੁਰਬਾਣੀ ਦਾ ਸਿਧਾਂਤ ਆ ਮਹਾਰਾਜ ਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੇ ਪਹਿਰਾ ਦਿੰਦੇ ਹੋਏ ਵਾਤਾਵਰਨ ਨੂੰ ਬਚਾਈਏ, ਲੋਕਾਂ ਦੀ ਸਿਹਤ ਬਚਾ ਸਕੀਏ, ਸਰਬੱਤ ਦਾ ਭਲਾ ਕਰ ਸਕੀਏ। ਸੋ ਬਹੁਤ ਸਾਰਾ ਧੰਨਵਾਦ ਆ ਜੀ। ਸਤਿ ਸ੍ਰੀ ਅਕਾਲ ਜੀ।